ਦਲਜੀਤ ਸਿੰਘ ਜੀ, ਇੱਕ ਇੰਡੀਆ ਦਾ ਪ੍ਰੋਗਰਾਮ ਸੀ ਜੋ ਕਾਫੀ ਜ਼ਿਆਦਾ ਵਾਇਰਲ ਹੋਇਆ ਸੀਗਾ, ਜਿਸ ਦੇ ਵਿੱਚ ਇੱਕ ਯੂਟਿਊਬਰ ਨੇ Ranveer Allahbadia, ਉਹਨਾਂ ਦੇ ਵੱਲੋਂ ਕੁਝ ਕਹਿ ਲਓ ਕਿ ਅਸ਼ਲੀਲ ਸਵਾਲ ਜਾਂ ਕਮੈਂਟ ਕੀਤੇ ਗਏ ਸੀਗੇ, ਜਿਸ ਤੋਂ ਬਾਅਦ ਉਹਨਾਂ ਦਾ ਕਾਫੀ ਵਿਰੋਧ ਵੀ ਹੋਇਆ। ਹਾਲਾਂਕਿ ਸ਼ਾਇਦ ਉਹਨਾਂ ਤੋਂ ਕੋਈ ਕੇਸ ਵੀ ਚੱਲਦਾ ਪਿਆ, ਉਹਨਾਂ ਤੇ ਪੁਲਿਸ ਕਾਰਵਾਈ ਵੀ ਹੋ ਸਕਦੀ ਹੈ। ਪਰ ਗੱਲ ਕਰੀਏ ਅਜਿਹੇ ਸ਼ੋਆਂ ਦਾ ਸਾਹਮਣੇ ਆ ਜਾਣਾ, ਅਜਿਹੀ ਕਹਿ ਲਓ ਕਿ ਜੇ ਆਪਾਂ ਕਹੀਏ ਬੋਲਣ ਦੀ ਆਜ਼ਾਦੀ, ਕਿ ਆਜ਼ਾਦੀ ਇਸ ਹੱਦ ਤੱਕ ਜਾਇਜ਼ ਹੈ? ਜੇ ਆਪਾਂ ਦੇਖਿਆ ਜਾਵੇ ਵਿਦੇਸ਼ਾਂ ਵਿੱਚ ਚੀਜ਼ਾਂ ਨੋਰਮਲ ਚੱਲਦੀਆਂ ਨੇ, ਕਿ ਤੁਹਾਨੂੰ ਲੱਗਦਾ ਕਿ ਭਾਰਤ ਵਿੱਚ ਜਾਂ ਪੰਜਾਬ ਦੇ ਵਿੱਚ ਅਜਿਹੀਆਂ ਚੀਜ਼ਾਂ ਨੂੰ ਉਹ ਜਗ੍ਹਾ ਦੇਣੀ ਚਾਹੀਦੀ ਹੈ ਜੋ ਵੈਸਟਰਨ ਕਲਚਰ ਦੇ ਵਿੱਚ ਹੁੰਦੀ ਹੈ? ਕਿਉਂਕਿ ਉਸ ਯੂਟਿਊਬਰ ਨੇ ਕਿਹਾ ਕਿ ਮੈਂ ਵੈਸਟ ਦੇ ਵਿੱਚੋਂ ਪਹਿਲਾਂ ਇਸਨੂੰ ਦੇਖਿਆ ਸੀਗਾ, ਦੇਖ ਕੇ ਮੈਂ ਅਜਿਹਾ ਸਵਾਲ ਕਰ ਦਿੱਤਾ ਹੈ। ਕਿਵੇਂ ਦੇਖਦੇ ਹੋ ਕਿ ਜਿਹਦੇ ਵਿੱਚ ਭਾਰਤੀ ਨਹੀਂ, ਇਸ ਦੇ ਵਿੱਚ ਹੁਣ ਪੰਜਾਬੀ ਵੀ ਸਾਹਮਣੇ ਆ ਗਏ ਨੇ ਅਜਿਹੀਆਂ ਚੀਜ਼ਾਂ ਕਰਨ ਦੇ ਵਿੱਚ? ਕੋਈ ਕਈ ਕਈ ਚੀਜ਼ਾਂ ਆਪਾਂ ਦੇਖਦੇ ਹਾਂ, ਇਹ ਜਿਹੇ ਸੋਸ਼ਲ ਮੀਡੀਆ ਤੇ ਚੀਜ਼ਾਂ ਵਾਇਰਲ ਹੁੰਦੀਆਂ ਨੇ, ਕਈ ਸ਼ੋਰਟ ਮੂਵੀਆਂ, ਕੋਈ ਮੂਵੀਆਂ, ਕਈ ਤਰ੍ਹਾਂ ਰੀਲਸ ਬਣਾਈ ਜਾਂਦੀਆਂ ਨੇ। ਕਿਵੇਂ ਦੇਖਦੇ ਹੋ ਸਾਰੀ ਘਟਨਾ ਤੁਸੀਂ?
ਦੇਖੋ, ਇਹ ਜਿਹੜਾ ਚੱਲਣ ਇਸ ਵੇਲੇ ਚੱਲਿਆ ਹੋਇਆ ਨਾ, ਖਾਸ ਤੌਰ ਦੇ ਉੱਤੇ ਸਾਡੀ ਕਮਿਊਨਿਟੀ ਜਾਂ ਪੂਰੇ ਭਾਰਤੀਆਂ ਹੋਰ ਸਟੇਟਾਂ ਪੰਜਾਬ ਤੋਂ ਇਲਾਵਾ ਦੀ ਗੱਲ ਕਰ ਲਈਏ, ਇਹ ਬਹੁਤ ਜ਼ਿਆਦਾ ਆਪਾਂ ਕਹੀਏ ਵੀ ਬੁਰਾ ਵਕਤ ਚੱਲ ਰਿਹਾ ਹੈ। ਬੁਰਾ ਵਕਤ ਕਿਉਂ ਚੱਲ ਰਿਹਾ, ਜਾਂ ਇਹਨੂੰ ਆਪਾਂ ਇਸ ਤਰ੍ਹਾਂ ਕਹਿ ਲਈਏ ਵੀ ਜਨਰੇਸ਼ਨ ਗੈਪ ਹੈ, ਖਰੇ ਸਾਨੂੰ ਹੀ ਬੁਰਾ ਲੱਗਦਾ। ਕਾਰਨ ਇਹ ਹੈ ਕਿ ਜਿਹੜੀ ਅੱਜ ਕਾਮੇਡੀ ਵੀ ਚੱਲ ਰਹੀ ਹੈ, ਤੁਸੀਂ Ranveer Allahbadia ਦੀ ਗੱਲ ਕੀਤੀ ਹੈ, ਇੱਕ ਮਸ਼ਹੂਰ ਆਪਾਂ ਕਹੀਏ ਵੀ ਯੂਟਿਊਬਰ ਹੈਗਾ, ਪੋਡਕਾਸਟਰ ਹੈ, ਜਿਹਨੇ ਪੋਡਕਾਸਟਾਂ ਬਹੁਤ ਵਧੀਆ ਵਧੀਆ ਕੀਤੀਆਂ, ਸਿੱਖੀਜ਼ਮ ਤੇ ਵੀ ਕੀਤੀਆਂ। ਉਹਦਾ ਇੱਕ ਸ਼ੋਅ ਦੇ ਵਿੱਚ ਜਾਣਾ, ਜਿਹੜਾ ਸਮੇਂ ਰੈਨਾ ਦਾ ਇੱਕ ਸ਼ੋਅ ਹੈਗਾ, ਉਹਦੇ ਵਿੱਚ ਜਾ ਕੇ ਤੇ ਇੱਕ ਸਵਾਲ ਪੁੱਛਣਾ, ਜਿਹੜਾ ਉੱਥੇ ਕੈਂਡੀਡੇਟ ਆਇਆ, ਕੰਟੈਸਟੈਂਟ ਜਿਹੜਾ ਆਇਆ ਹੋਇਆ, ਉਹਨੂੰ ਸਵਾਲ ਪੁੱਛਣਾ, ਉਹ ਵੀ ਬਹੁਤ ਮਤਲਬ ਕਿ ਭੱਦਾ ਸਵਾਲ। ਉਹਦੇ ਤੋਂ ਇਹ ਪਤਾ ਲੱਗਿਆ ਵੀ ਉਹਦੀ ਸੋਚ ਕੀ ਹੈਗੀ ਹੈ। ਜੋ ਆਮ ਆਪਾਂ ਦੇਖ ਰਹੇ ਹਾਂ, ਸਾਰੇ ਹੀ ਉਹਦੀ ਨਿੰਦਿਆ ਕਰ ਰਹੇ ਨੇ, ਭਾਵੇਂ ਕੋਈ ਗੋਦੀ ਮੀਡੀਆ ਦਾ ਚੈਨਲ ਹੀ ਕਿਉਂ ਨਾ ਹੋਵੇ, ਉਹ ਸਾਰੇ ਹੀ ਉਹਦੇ ਮਗਰ ਪਏ ਹੋਏ ਨੇ ਵੀ ਭਾਈ ਆਹ ਕੀ ਕੀਤਾ ਤੂੰ, ਕਿਹੋ ਜਿਹੀ ਗੱਲ ਹੈ। ਪਰ ਹੁਣ ਸਵਾਲ ਇੱਥੇ ਇਹ ਹੈ ਕਿ Ranveer Allahbadia ਤੋਂ ਪਹਿਲਾਂ ਸਾਰਾ ਕੁਝ ਸਹੀ ਚੱਲ ਰਿਹਾ? ਕੀ ਇਹ ਫਸਟ ਟਾਈਮ ਹੋਇਆ ਕਿ ਕਿਸੇ ਨੇ ਅਸ਼ਲੀਲ ਟਿੱਪਣੀ ਇੱਕ ਵੱਡੇ ਪ੍ਰੋਗਰਾਮ ਦੇ ਵਿੱਚ ਆ ਕੇ ਕੀਤੀ ਹੈ, ਜਿਹੜਾ ਇੱਕ ਨੈਸ਼ਨਲ ਇਸ਼ੂ ਬਣ ਗਿਆ? ਨਹੀਂ, ਇਸ ਤੋਂ ਪਹਿਲਾਂ ਹਜ਼ਾਰਾਂ ਟਿੱਪਣੀਆਂ, ਹਜ਼ਾਰਾਂ ਘਟੀਆ ਟਾਈਪ ਕਾਮੇਡੀ ਪ੍ਰੋਗਰਾਮ ਜਿਹੜੇ ਨੇ ਆਲਰੇਡੀ ਚੱਲ ਰਹੇ ਨੇ। ਇੰਸਟਾ ਰੀਲਸ ਦੇ ਵਿੱਚ ਦੇਖ ਲਓ, YouTube ਦੇ ਉੱਤੇ ਦੇਖ ਲਓ, ਜਿਹਨੂੰ ਕਾਮੇਡੀ ਕਿਹਾ ਜਾਂਦਾ ਹੈ, ਪਰ ਉਹ ਅਸ਼ਲੀਲ ਕਾਮੇਡੀ ਹੈ। ਪਹਿਲਾਂ ਇਹ ਕਿਹਾ ਜਾਂਦਾ ਸੀ ਨਾ ਕਿ ਪਾਕਿਸਤਾਨੀ ਡਰਾਮਿਆਂ ਦੇ ਵਿੱਚ ਜਿਹੜੀ ਹੈ ਡਬਲ ਮੀਨਿੰਗ ਜਿਹੜੀ ਹੈ ਕਾਮੇਡੀ ਕੀਤੀ ਜਾਂਦੀ ਹੈ, ਯਾਨੀ ਕਿ ਡਬਲ ਮੀਨਿੰਗ, ਇੱਕ ਮਤਲਬ ਸਿੱਧਾ ਤੇ ਇੱਕ ਪੁੱਠਾ ਮਤਲਬ, ਜਾਂ ਇਦਾਂ ਕਹਿ ਲਈਏ ਵੀ ਅਸ਼ਲੀਲ ਮਤਲਬ ਜਿਹੜਾ ਨਿਕਲਦਾ ਹੋਵੇ, ਉਹ ਕਾਮੇਡੀ ਪਾਕਿਸਤਾਨੀ ਡਰਾਮਿਆਂ 'ਚ ਕੀਤੀ ਜਾਂਦੀ ਰਹੀ ਹੈ। ਪਰ ਜਿਹੜਾ ਸਾਡੇ ਵਾਲਾ ਪੰਜਾਬ ਹੈ, ਪੰਜਾਬ ਦੀ ਕਾਮੇਡੀ ਬੜੀ ਸਾਫ਼ ਸੁਥਰੀ ਹੁੰਦੀ ਸੀ, ਹੁਣ ਵੀ ਹੈ। ਬਹੁਤਾਤ ਜਿਹੜੇ ਸਾਡੇ ਕਾਮੇਡੀਅਨ ਨੇ ਪੰਜਾਬ ਦੇ, ਉਹ ਬੜੀ ਸਾਫ਼ ਸੁਥਰੀ ਕਾਮੇਡੀ ਕਰਦੇ ਆ। ਹਾਲਾਂਕਿ ਥੋੜਾ ਜਿਹੜਾ ਆਪਾਂ ਕਹੀਏ ਵੀ ਲੱਚਰਪੁਣਾ ਕਹਿ ਦਈਏ, ਥੋੜੀ ਜਿਹੜੀ ਘਟੀਆ ਸ਼ਬਦਾਵਲੀ ਉਹ ਆ ਚੁੱਕੀ ਹੈ। ਜਿਵੇਂ ਕੁਝ ਸਾਡੇ ਵੱਡੇ ਕਾਮੇਡੀਅਨ ਹੈਗੇ ਆ, ਉਹ ਗਾਲਾਂ ਦਾ ਪ੍ਰਯੋਗ ਕਰਨ ਲੱਗ ਪਏ ਆ। ਮਤਲਬ ਕਿ ਉਹ ਗਾਲਾਂ ਜਿਹੜੀਆਂ ਨੇ ਆਮ ਆਪਾਂ ਚਲੋ ਆਮ ਤਾਂ ਜਿਹੜੀ ਹੈ ਇੱਕ ਦੂਸਰੇ ਦੇ ਨਾਲ ਗੱਲਬਾਤ ਕਰਨ ਲੱਗਿਆਂ ਉਹ ਚੱਲਦੀਆਂ ਹੀ ਆ ਮਾੜੀਆਂ ਮੋਟੀਆਂ, ਪਰ ਜਦੋਂ ਤੁਸੀਂ ਕਿਸੇ ਪਲੇਟਫਾਰਮ ਦੇ ਉੱਤੇ ਬੋਲ ਰਹੇ ਹੋ, ਤੁਹਾਡੀ ਫਿਲਮ ਥੀਏਟਰ ਦੇ ਵਿੱਚ ਲੱਗੀ ਹੋਈ ਹੈ।
ਤੁਸੀਂ ਕਿਸੇ ਨੈਸ਼ਨਲ ਟੀਵੀ ਤੇ ਪਰਫਾਰਮ ਕਰ ਰਹੇ ਹੋ, ਸੋ ਉੱਥੇ ਜਦੋਂ ਉਹ ਗਾਲਾਂ ਤੁਸੀਂ ਕਰਦੇ ਹੋ ਤਾਂ ਤੁਸੀਂ ਇੱਕ ਤਰ੍ਹਾਂ ਦੇ ਲੋਕਾਂ ਦੇ ਵਿੱਚ ਉਹਨੂੰ ਆਮ ਕਰ ਦਿੰਦੇ ਹੋ। ਖੈਰ, ਇਹ ਗੱਲ ਰਹਿ ਗਈ ਪੰਜਾਬ ਦੇ ਕਮੇਡੀਅਨਾਂ ਦੀ, ਪਰ ਜਿਹੜੀ ਆਹ ਹੁਣ ਚੱਲੀ ਹੈ ਨਾ, ਜਿਹੜੀ ਭਾਰਤ ਲੈਵਲ ਦੇ ਉੱਤੇ, ਇੰਡੀਆ ਲੈਵਲ ਦੇ ਉੱਤੇ ਇੱਕ ਸਟੈਂਡ ਅਪ ਕਾਮੇਡੀ ਦੇ ਰੂਪ ਦੇ ਵਿੱਚ ਤੁਸੀਂ ਦੇਖੋ ਵੀ ਇੱਕ ਕੁੜੀ ਹੈ, ਉਹਦਾ ਨਾਮ ਮੈਨੂੰ ਸ਼ਾਇਦ ਪਤਾ ਨਹੀਂ ਹੈ, ਸੋ ਉਹ ਕਿਵੇਂ LGBTQ ਆ ਜਿਹੜਾ ਸਿਸਟਮ ਇਸ ਵੇਲੇ ਚੱਲਿਆ ਹੋਇਆ, ਗੇ ਲੈਸਬੀਅਨ, ਉਹਨੂੰ ਕਿੰਨਾ ਪ੍ਰਮੋਟ ਕਰਦੀ ਆ ਉਹ। ਇੱਕ ਮੁੰਡਾ ਹੈਗਾ ਸਾਡੇ ਆਪਣੇ ਸਰਦਾਰ ਮੁੰਡਾ ਹੈ, ਉਹਦਾ ਨਾਮ ਜਸਪ੍ਰੀਤ ਸਿੰਘ ਹੈ, ਉਹਦੀ ਵੀ ਦੇਖੋ, ਉਹ ਵੀ ਗਾਲਾਂ ਦੀ ਭਰਮਾਰ ਉਹਦੀ ਕਮੇਡੀ ਦੇ ਵਿੱਚ ਹੁੰਦੀ ਹੈ। ਉਹ ਡਬਲ ਮੀਨਿੰਗ ਕਮੇਡੀ ਉਹ ਕਰਦਾ ਤੇ ਫਿਰ ਸੋਚਦਾ ਵੀ ਸ਼ਾਇਦ ਮੈਂ ਲੋਕਾਂ ਨੂੰ ਬੜਾ ਹਸਾ ਰਿਹਾ। ਉਸ ਤੋਂ ਬਾਅਦ ਹੋਰ ਇਹਨਾਂ ਦੇ ਨਾਲ ਦੇ ਜਿਹੜਾ ਹੈਗਾ ਇੱਕ ਹੋਰ ਸਰਦਾਰ ਆ, ਉਹ ਚੰਗਾ ਭਲਾ ਬਜ਼ੁਰਗ ਹੈਗਾ, ਵਧੀਆ ਕਮੇਡੀ ਕਰ ਸਕਦਾ, ਪਰ ਉਹਦੀ ਵੀ ਤੁਸੀਂ ਦੇਖੋ ਕਮੇਡੀ ਡਬਲ ਮੀਨਿੰਗ ਕਿੰਨੀ ਹੁੰਦੀ ਹੈ, ਕਿੰਨਾ ਅਸ਼ਲੀਲ ਟਾਈਪ ਕਮੇਡੀ ਜਿਹੜੀ ਹੈ ਲਾਈ ਹੋਈ ਇਹਨਾਂ ਨੇ ਸ਼ੁਰੂ ਕੀਤੀ ਹੋਈ ਹੈ। ਸੋ ਮਤਲਬ ਕੁੱਲ ਮਿਲਾ ਕੇ ਆਪਾਂ ਇਹ ਕਹੀਏ ਵੀ ਵਿਊਜ਼ ਦੀ ਦੌੜ ਦੇ ਵਿੱਚ ਤੇ ਦੂਸਰੇ ਨਾਲੋਂ ਵਧੀਆ ਕਰਨ ਦੀ ਦੌੜ ਦੇ ਵਿੱਚ ਅੱਜ ਸਾਡੀ ਕਮੇਡੀ, ਅੱਜ ਸਾਡੀ ਆਮ ਜਿਹੜੀ ਗੱਲਬਾਤ ਹੈਗੀ ਹੈ, ਉਹ ਇੰਨੀ ਜ਼ਿਆਦਾ ਵਲਗਰ ਹੋ ਚੁੱਕੀ ਹੈ ਕਿ ਅਸੀਂ ਅੱਗੇ ਬੈਠੇ ਹੋਏ ਆਪਣੇ ਜਿਹੜੇ ਦਰਸ਼ਕ ਨੇ ਉਹਨਾਂ ਦਾ ਧਿਆਨ ਨਹੀਂ ਦਿੰਦੇ ਕਿ ਉਹਨਾਂ ਦੇ ਵਿੱਚ ਮਿਨਰ ਵੀ ਹੋਣਗੇ, ਐਡਲਟਸ ਤਾਂ ਹੋਣਗੇ ਹੀ, ਪਰ ਮਿਨਰਸ ਵੀ ਹੋਣਗੇ। ਤੁਹਾਡੀ ਜਦੋਂ ਇਹ ਘਟੀਆ ਸ਼ਬਦਾਵਲੀ ਜਦੋਂ ਇੰਟਰਨੈਟ ਦੇ ਉੱਤੇ ਜਾਂਦੀ ਹੈ ਤਾਂ ਉਹਨੂੰ ਹਰ ਕੋਈ ਸੁਣ ਰਿਹਾ। ਸੋ ਇਸੇ ਤਰੀਕੇ ਦੇ ਨਾਲ ਹੁਣ ਜਦੋਂ ਆਪਾਂ ਪੰਜਾਬ ਦੇ ਕੁਝ ਘਟੀਆ ਪੱਧਰ ਦੇ ਜਿਹੜੇ ਪਰਸਨੈਲਿਟੀਜ਼ ਹੈਗੀਆਂ ਉਹਨਾਂ ਨੂੰ ਦੇਖਦੇ ਹਾਂ, ਉਹਦੇ ਵਿੱਚ ਇੱਕ ਬੀਬੀ ਹੈਗੀ ਹੈ ਜਿਹਦਾ ਨਾਂ ਕਮਲ ਕੌਰ ਹੈ ਸ਼ਾਇਦ। ਸੋ ਉਹ ਕਿੰਨਾ ਘਟੀਆ, ਕਿੰਨੀ ਜਿਹੜੀ ਗੰਦੀ ਸ਼ਬਦਾਵਲੀ ਹੈਗੀ ਆ ਉਹ ਵੀਡੀਓ ਬਣਾਉਂਦੀ ਹੈ। ਇੱਕ ਹੋਰ ਹੈਗੀ ਆ ਮੀਤੀ ਮੀਤੀ ਕਰਕੇ ਹੈ, ਕੈਨੇਡਾ ਦੇ ਵਿੱਚ ਸ਼ਾਇਦ ਰਹਿੰਦੀ ਆ ਉਹ। ਸੋ ਉਹ ਕੀ ਕਰ ਰਹੀ ਹੈ, ਮਤਲਬ ਕਿ ਕਾਲਿਆਂ ਦੇ ਨਾਲ ਉਹ ਅਸ਼ਲੀਲ ਫਿਲਮਾਂ ਤੱਕ ਜਿਹੜੀ ਆ ਉਹ ਬਣਾ ਚੁੱਕੀ ਹੈ, ਉਹਨਾਂ ਦੇ ਨਾਲ ਵੀਡੀਓਜ਼ ਬਣਾਉਂਦੀ ਹੈ, ਆ ਸੂਟ ਪਾਇਆ ਹੁੰਦਾ ਹੈ, ਯਾਨੀ ਕਿ ਉਹ ਇਹ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਮੈਂ ਪੰਜਾਬਣ ਹਾਂ ਤੇ ਮੈਂ ਫਿਰ ਵੀ ਆਹ ਜਿਹੜੇ ਕੰਮ ਹੈਗੇ ਕਰ ਰਹੀ ਹਾਂ, ਮਤਲਬ ਪੂਰੇ ਪੰਜਾਬ ਨੂੰ ਬਦਨਾਮੀ ਦਿਵਾਉਣੀ, ਉਹ ਇਸ ਮਕਸਦ ਦੇ ਨਾਲ ਕੰਮ ਕਰ ਰਹੀ ਹੈ। ਇਹਦੇ ਨਾਲ ਦੀਆਂ ਹੋਰ ਬਹੁਤ ਨੇ। ਸੋ ਇੱਕ ਪ੍ਰੋਡਿਊਸਰ ਸੀ DX something ਜਾਂ 3X ਉਹਦਾ ਨਾਂ ਸੀ, ਉਹਦੇ 2-3 ਵਾਰੀ ਛਿੱਤਰ ਵੀ ਫਿਰਿਆ, ਪਰ ਉਹ ਫਿਰ ਵੀ ਢੀਠ ਹੈ। ਖੈਰ ਉਹਨੇ ਘਟਾ ਦਿੱਤੀ, ਉਨੀ ਡੋਜ਼ ਨਹੀਂ ਹੋਣ ਦਿੰਦਾ ਅਸ਼ਲੀਲਤਾ ਦੀ, ਪਰ ਫਿਰ ਵੀ ਕਿਤੇ ਨਾ ਕਿਤੇ ਮਾਨਸਿਕਤਾ ਇਹਨਾਂ ਦੀ ਉਹੋ ਹੀ ਹੈਗੀ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਰੋਕਣੀਆਂ ਬਹੁਤ ਜ਼ਰੂਰੀ ਹੈ। ਪਤਾ ਨਹੀਂ ਜਵਾਨੀ ਦਾ ਨਸ਼ਾ ਹੈ ਕਿ ਇਹ ਲੋਕ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਆ, ਪਰ ਮੈਂ ਤਾਂ ਇੱਕ ਗੱਲ ਤੋਂ ਹੈਰਾਨ ਹੁੰਨਾ ਹੁੰਦਾ ਕਿ ਜਦੋਂ ਇਹਨਾਂ ਦੇ ਬੱਚੇ ਅੱਗੋਂ ਹੋ ਜਾਣਗੇ, ਉਹ ਜਦੋਂ ਆਪਣੀ ਜਿਹੜੀ ਮਦਰਸ ਹੈਗੀਆਂ ਜਾਂ ਆਪਣੇ ਫਾਦਰਸ ਹੈਗੇ ਆ ਉਹਨਾਂ ਦੀਆਂ ਵੀਡੀਓ ਦੇਖਣਗੇ ਤਾਂ ਫਿਰ ਉਹ ਕੀ ਸੋਚਣਗੇ, ਉਹਨਾਂ ਦੇ ਮਾਈਂਡ ਦੇ ਵਿੱਚ ਕੀ ਆਏਗਾ? ਜਾਂ ਤਾਂ ਫਿਰ ਇਹ ਸੋਚ ਰਹੇ ਨੇ ਕਿ ਅਸੀਂ ਆਪਣੇ ਤੋਂ ਅਸ਼ਲੀਲ ਜਿਹੜੀ ਅੱਗੇ ਨਸਲ ਪੈਦਾ ਕਰਨੀ ਹੈ, ਸੋ ਉਹਨਾਂ ਨੂੰ ਸ਼ਾਇਦ ਇਹ ਨਾਰਮਲ ਲੱਗੇ। ਹੋ ਸਕਦਾ ਹੈ ਭਾਈ ਵੀ ਇਹਨਾਂ ਨੇ ਜਿੱਦਾਂ ਦਾ ਆਪਣਾ ਖਾਨਦਾਨ, ਇਹਨਾਂ ਦਾ ਕਲਚਰ ਹੋਏਗਾ ਇਹਨਾਂ ਦੇ ਪਰਿਵਾਰਾਂ ਦਾ, ਸੋ ਇਹ ਹੋ ਸਕਦਾ ਇਹਨਾਂ ਦੀਆਂ ਅਗਲੀਆਂ ਜਨਰੇਸ਼ਨ ਇਹਨਾਂ ਤੋਂ ਵੀ ਜ਼ਿਆਦਾ ਅਸ਼ਲੀਲ ਹੋਣ।
ਤੇ ਉਹਨਾਂ ਨੂੰ ਇਹ ਸਾਰਾ ਪਿਛਲਾ ਨਾਰਮਲ ਲੱਗਦਾ ਹੋਵੇ, ਲੱਗੇ। ਸੋ ਮੈਂ ਇਹ ਵੀ ਇੱਕ ਆਪਾਂ ਇਮੈਜਿਨ ਕਰ ਸਕਦੇ ਹਾਂ ਕਿ ਇਸ ਤਰੀਕੇ ਦੇ ਨਾਲ ਹੋ ਸਕਦਾ ਹੈ। ਪਰ ਜੇ ਹੁਣ ਦੂਸਰੇ ਪਾਸੇ ਆਪਾਂ ਦੇਖੀਏ, ਕਿੱਥੇ ਪੰਜਾਬ ਦਾ ਉਹ ਰਿਚ ਕਲਚਰ, ਇੱਕ ਦੂਸਰੇ ਦੀ ਰਿਸਪੈਕਟ, ਜਾਂ ਕਹੀਏ ਵੀ ਵੱਡੇ ਦੀ, ਛੋਟੇ ਦੀ, ਘਰ ਦੇ ਵਿੱਚ ਨੂੰਹਾਂ ਦੀ, ਭਰਜਾਈਆਂ ਦੀ, ਉਹ ਸਾਰੀ ਰਿਸਪੈਕਟ ਜਿਹੜੀ ਹੈਗੀ ਆ ਉਹ ਕਿੱਥੇ ਜਾ ਰਹੀ ਹੈ? ਆ ਇੰਟਰਨੈਟ ਅੱਜ ਜਦੋਂ ਦਾ ਆਇਆ, ਆਪਾਂ ਇਸ ਗੱਲ ਤੋਂ ਕਦੇ ਮੁਨਕਰ ਨਹੀਂ ਹੋ ਸਕਦੇ ਕਿ ਇੰਟਰਨੈਟ ਦੇ ਹਜ਼ਾਰਾਂ ਫਾਇਦੇ ਨੇ, ਸੋਸ਼ਲ ਮੀਡੀਆ ਦੇ ਹਜ਼ਾਰਾਂ ਫਾਇਦੇ ਨੇ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣਦਾ ਸੋਸ਼ਲ ਮੀਡੀਆ, ਕਈਆਂ ਦੇ ਬਿਜ਼ਨਸ ਬਣਦਾ, ਕਈਆਂ ਦੀ ਪ੍ਰਮੋਸ਼ਨ ਬਣਦਾ, ਬਹੁਤ ਸਾਰੇ ਲੋਕ ਕਲਾਕਾਰ ਇੱਥੋਂ ਉੱਠੇ, ਕਈਆਂ ਨੇ ਆਪਣੇ ਅਰਬਾਂ ਦੇ ਬਿਜ਼ਨਸ ਜਿਹੜੇ ਆ ਸੋਸ਼ਲ ਮੀਡੀਆ ਤੋਂ ਬਣਾ ਲਏ, YouTube ਤੋਂ ਪੈਸੇ ਕਮਾਏ ਜਾ ਰਹੇ ਆ। ਸੋ ਹਜ਼ਾਰਾਂ ਨਹੀਂ, ਅਣਗਿਣਤ ਜਿਹੜੇ ਫਾਇਦੇ ਇਹਦੇ ਹੈਗੇ ਆ। ਪਰ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਇਹਨੂੰ ਮਾਰ ਜਿਹੜੀ ਮਾਰੀ ਹੈ, ਉਹ ਆ ਘਟੀਆ ਪੱਧਰ ਦੇ ਲੋਕਾਂ ਨੇ, ਜਿਨ੍ਹਾਂ ਦੀ ਮਾਨਸਿਕਤਾ ਘਟੀਆ ਸੀ। ਹੁਣ ਮੈਨੂੰ ਇੱਕ ਗੱਲ ਦੱਸੋ, ਇੱਕ ਉਹ ਮੈਡ ਸੰਧੂ ਹੈ, ਉਹ ਆਪਣੇ ਆਪ ਨੂੰ ਗੇ ਦੱਸਦਾ। ਗੇ ਹੈ ਤੂੰ ਤੇ ਤੂੰ ਆਪਣੇ ਘਰ ਰਹਿ, ਤੂੰ ਪਬਲਿਕਲੀ ਉਹਦਾ ਪ੍ਰਚਾਰ ਕਿਉਂ ਕਰਦਾ ਹੈ? ਆਪਣੀ ਉਸ ਕਮੀ, ਉਹ ਜਿਹੜੀ ਤੇਰੇ ਵਿੱਚ ਕਮੀ ਹੈਗੀ ਆ ਜਾਂ ਤੈਨੂੰ ਬਿਮਾਰੀ ਜਿਹੜੀ ਲੱਗੀ ਹੋਈ ਹੈ, ਤੂੰ ਉਹਨੂੰ ਪ੍ਰਮੋਟ ਕਿਉਂ ਕਰ ਰਿਹਾ? ਸੋ ਇਹ ਚੀਜ਼ਾਂ ਬਾਹਰ ਲਿਆਉਣੀਆਂ। ਹੁਣ ਜਿਹੜੀ ਮੈਂ ਤੁਹਾਨੂੰ ਦੱਸਿਆ ਕੈਨੇਡਾ ਵਾਲੀ ਇੱਕ ਹੈਗੀ ਆ ਜਿਹੜੀ ਮੀਤੀ ਮੀਤੀ ਕਰਕੇ, ਜਿੱਦਾਂ ਪਹਿਲਾਂ ਵੀ ਨਾਂ ਲਿਆ ਆ। ਸੋ ਤੇਰੇ ਕਾਲੇ ਨਾਲ ਸੰਬੰਧ ਹੋਣ, ਤੇਰੇ ਕਿਸੇ ਹੋਣ ਗੋਰੇ ਦੇ ਨਾਲ, ਕਿਸੇ ਪੰਜਾਬੀ ਦੇ ਨਾਲ, ਉਹਦੇ ਨਾਲ ਸਾਨੂੰ ਕੀ ਲੈਣ ਦੇਣਾ? ਉਹ ਚੀਜ਼ਾਂ ਤੁਸੀਂ ਪ੍ਰਮੋਟ ਕਰਕੇ ਕੀ ਦੱਸਣਾ ਚਾਹੁੰਦੇ ਹੋ, ਕੀ ਮਤਲਬ ਸਾਬਤ ਕਰਨਾ ਚਾਹੁੰਦੇ ਹੋ? ਸੋ ਤੁਸੀਂ ਜੋ ਮਰਜ਼ੀ ਕਰੋ ਆਪਣੀ ਲਾਈਫ ਦੇ ਵਿੱਚ, ਉਹਨੂੰ ਤੁਸੀਂ ਲਿਆ ਕੇ ਪਬਲਿਕਲੀ ਜਦੋਂ ਰੱਖਦੇ ਹੋ ਤਾਂ ਦੂਜੇ ਲੋਕਾਂ ਤੇ ਪ੍ਰਭਾਵ ਪੈਂਦਾ। ਜਾਂ ਤਾਂ ਫਿਰ ਤੁਸੀਂ ਇਹ ਚਾਹੁੰਦੇ ਹੋ ਕਿ ਪੂਰਾ ਪੰਜਾਬ ਹੀ ਇਸ ਤਰ੍ਹਾਂ ਦਾ ਹੋ ਜਾਏ, ਜਾਂ ਫਿਰ Ranveer Allahbadia ਵਰਗੇ ਜਿਹੜੇ ਲੋਕ ਨੇ ਉਹ ਇਹ ਚਾਹੁੰਦੇ ਆ ਕਿ ਕਾਮੇਡੀ ਲਿਆ ਕੇ ਇੱਥੇ ਖੜੀ ਕਰਦੀ ਹੈ ਕਿ ਪੂਰੇ ਭਾਰਤ ਦੇ ਵਿੱਚ ਅਸ਼ਲੀਲ ਹੀ ਕਾਮੇਡੀ ਹੋਵੇ, ਮਤਲਬ ਕਿ ਕੋਈ ਸੰਸਕਾਰ ਨਹੀਂ, ਕੋਈ ਕਲਚਰ ਨਹੀਂ। ਤੁਹਾਡੀਆਂ ਦਾਦੀਆਂ ਵੀ ਉੱਥੇ ਬੈਠੀਆਂ, ਤੁਹਾਡੇ ਦਾਦੇ ਵੀ ਉੱਥੇ ਬੈਠੇ, ਤੁਹਾਡਾ ਫਾਦਰ ਉੱਥੇ ਬੈਠਾ ਹੋਇਆ, ਸੋ ਉਹ ਵੀ ਮਤਲਬ ਕਿ ਉਹ ਸਾਰਾ ਕੁਝ ਦੇਖਣ। ਮੈਂ ਤੇ ਚਲੋ ਇਹ ਵੀ ਇੱਕ ਨਾਲ ਮੈਂ ਐਡ ਕਰ ਦਵਾਂ, ਆਪਣੇ ਪੰਜਾਬ ਦੇ ਜਿਹੜੇ ਮੁੰਡੇ ਪੋਡਕਾਸਟ ਕਰਦੇ ਨਾ, ਉਹ ਵੀ ਕਿਤੇ ਨਾ ਕਿਤੇ ਹਲਕਾ ਟੱਚ ਇਹ ਵਲਗਰ ਜਿਹੜੀ ਹੈਗੀ ਸ਼ਬਦਾਵਲੀ ਦਾ ਉਹ ਦੇਣ ਲੱਗ ਪਏ ਆ। ਸ਼ੁਰੂਆਤ ਇੱਧਰ ਵੀ ਹੋ ਚੁੱਕੀ ਆ। ਤੁਸੀਂ ਦੇਖਿਓ ਕਿਤੇ ਜਾ ਕੇ, ਕੁਝ ਹੈਗੇ ਨੇ, ਮੈਂ ਨਾਮ ਨਹੀਂ ਲੈਣੇ ਫਿਲਹਾਲ ਦੀ ਘੜੀ, ਕਿਉਂਕਿ ਉਹ ਹਜੇ ਸ਼ੁਰੂਆਤ ਹੈਗੀ ਹੈ। ਜੇਕਰ ਅਸੀਂ ਉਹਨੂੰ ਰੋਕ ਸਕਦੇ ਹਾਂ ਤਾਂ ਰੋਕ ਲਈਏ, ਅਦਰਵਾਈਜ਼ ਉਹ ਵੀ ਆਉਂਦੇ ਸਮੇਂ ਦੇ ਵਿੱਚ ਡਬਲ ਮੀਨਿੰਗ ਕਾਮੇਡੀ ਗੱਲਾਂ ਜਾਂ ਫਿਰ ਹੋਰ ਜਿਹੜੀ ਵਲਗਰ ਹੈਗੀ ਹੈ ਸ਼ਬਦਾਵਲੀ, ਉਹ ਵੀ ਲਿਆਉਣ ਲੱਗ ਪੈਣਗੇ। ਸ਼ਾਇਦ ਉਹਨਾਂ ਨੂੰ ਲੱਗਦਾ ਜਿਵੇਂ ਇੱਕ ਨਸ਼ਾ ਕਰਨ ਵਾਲਾ ਹੁੰਦਾ ਨਾ, ਉਹ ਪਹਿਲਾਂ ਸ਼ੁਰੂ ਤੋਂ ਇੱਕ ਛੋਟੀ ਡੋਜ਼ ਲੈਂਦਾ, ਸਮਾਲ ਡੋਜ਼ ਲੈਂਦਾ, ਉਸ ਤੋਂ ਬਾਅਦ ਉਹਨੂੰ ਥੋੜੀ ਜਿਹੀ ਉਹਦਾ ਅਸਰ ਘਟਣ ਲੱਗ ਪੈਂਦਾ, ਫਿਰ ਉਹਦੀ ਵੱਡੀ ਡੋਜ਼ ਜਿਹੜੀ ਹੈ ਲੈਣ ਲੱਗ ਪੈਂਦਾ, ਫਿਰ ਉਹਨੂੰ ਡਬਲ ਕਰ ਦਿੰਦਾ, ਫਿਰ ਉਹਨੂੰ ਟ੍ਰਿਪਲ ਕਰ ਦਿੰਦਾ। ਮਤਲਬ ਜੇ ਤੁਸੀਂ ਅੱਜ ਅਸ਼ਲੀਲ ਕਾਮੇਡੀ ਦੀ ਸ਼ੁਰੂਆਤ ਕਰੋਗੇ ਨਾ, ਤਾਂ ਲੋਕਾਂ ਵਾਸਤੇ ਇਹਦੀ ਡੋਜ਼ ਵੀ ਵੱਧਦੀ ਜਾਣੀ ਹੈ। ਜੇ ਤੁਸੀਂ ਅੱਜ ਲੋਕਾਂ ਨੂੰ ਆਹ ਚੀਜ਼ਾਂ ਆਮ ਕਰ ਦਿੱਤੀਆਂ, ਅਸ਼ਲੀਲ ਕਾਮੇਡੀ, ਅਸ਼ਲੀਲ ਗੱਲਾਂ ਬਾਤਾਂ ਸੁਣਾ ਕੇ ਇਹ ਆਮ ਕਰ ਦਿੱਤਾ, ਤੇ ਲੋਕਾਂ ਦੀ ਡੋਜ਼ ਵੀ ਵੱਧ ਜਾਣੀ ਹੈ। ਉਸ ਹਿਸਾਬ ਦੇ ਨਾਲ ਤੁਹਾਨੂੰ ਵੀ ਆਪਣੀ ਜਿਹੜੀ ਵਲਗੈਰਿਟੀ ਹੈਗੀ ਹੈ, ਤੁਹਾਡੇ ਸ਼ਬਦਾਂ ਦੇ ਵਿੱਚ ਅਸ਼ਲੀਲਤਾ ਹੈਗੀ ਹੈ, ਉਹ ਵੀ ਵਧਾਉਣੀ ਪਊਗੀ।
ਸੋ ਫਿਰ ਇਹਦਾ ਐਂਡ ਕਿੱਥੇ ਜਾ ਕੇ ਹੋਊਗਾ? ਤੁਸੀਂ ਜਿਵੇਂ ਕਿਹਾ ਨਾ ਕਿ Ranveer Allahbadia ਨੇ ਜਾਂ ਕਹਿਤਾ ਕਿ ਇਹ ਮੈਂ ਵੈਸਟ ਤੋਂ ਸੁਣਿਆ ਸੀ, ਵੈਸਟ ਦੇ ਵਿੱਚੋਂ ਇਹ ਚੀਜ਼ ਆਈ ਤੇ ਅਸੀਂ ਅਡਾਪਟ ਕਰ ਲਈ। ਬਿਲਕੁਲ ਅਸੀਂ ਕਾਪੀ ਕੈਟ ਹਾਂ। ਸਾਡੇ ਲੋਕ ਆਪਣਾ ਕੋਈ ਵੀ ਆਈਡੀਆ ਜਿਹੜਾ ਹੈ ਉਹ ਆਯਾਤ ਨਹੀਂ ਕਰਦੇ, ਭਾਵੇਂ ਆਪਾਂ ਬਿਜ਼ਨਸ ਪੱਧਰ ਤੇ ਕਹੀਏ, ਭਾਵੇਂ ਟੈਕਨੋਲੋਜੀ ਦੇ ਪੱਧਰ ਤੇ ਕਹੀਏ, ਤੇ ਭਾਵੇਂ ਆ ਪੋਡਕਾਸਟਾਂ ਲਾ ਲਓ, ਇੰਟਰਵਿਊਜ਼ ਲਾ ਲਓ, ਵੈਬ ਚੈਨਲਸ ਲਾ ਲਓ ਜਾਂ ਟੀਵੀ ਚੈਨਲਸ ਜਾਂ ਕਲਚਰ, ਕੱਪੜੇ ਪਾਉਣ ਦਾ ਢੰਗ, ਗੱਲ ਕਰਨ ਦਾ ਢੰਗ, ਗਾਣਿਆਂ 'ਚ ਰੈਪ ਆਈ, ਵੈਸਟਰਨ ਮਿਊਜ਼ਿਕ ਪੰਜਾਬੀ ਗਾਣਿਆਂ 'ਚ ਆ ਗਿਆ। ਅਸੀਂ ਸਾਰਾ ਕੁਝ ਜਿਹੜਾ ਹੈ ਉਹ ਵੈਸਟ ਤੋਂ ਕਾਪੀ ਕਰਦੇ ਹਾਂ। ਸੋ ਹੁਣ ਇੱਥੇ ਇਹ ਤਾਂ ਜ਼ਰੂਰੀ ਨਹੀਂ ਨਾ ਹੈਗਾ, ਹੁਣ ਮੰਨ ਲਓ ਅਸ਼ਲੀਲ ਕਾਮੇਡੀ ਤੁਸੀਂ ਕਰ ਲਈ, ਪਰ ਕੀ ਤੁਸੀਂ ਗੋਰਿਆਂ ਵਾਂਗ, ਗੋਰਿਆਂ ਤੋਂ ਲਿਆ ਨਾ ਅਸ਼ਲੀਲ ਕਾਮੇਡੀ ਤੁਸੀਂ, ਪਰ ਕੀ ਤੁਸੀਂ ਗੋਰਿਆਂ ਵਾਂਗ ਖੁੱਲੇ ਦਰਿਆ ਦਿਲਾਂ ਵਾਲੇ ਹੈਗੇ ਹੋ? ਕੀ ਗੋਰਿਆਂ ਦੇ ਦੇਸ਼ਾਂ ਦੇ ਵਿੱਚ ਤੁਹਾਡੇ ਵਾਂਗੂ ਇੱਕ ਦਿੱਲੀ ਦੇ ਵਿੱਚ ਹੀ ਕਿੰਨੇ ਰੇਪ ਜਿਹੜੇ ਉਹ ਦਿਨ ਦੇ ਵਿੱਚ ਹੋ ਜਾਂਦੇ ਆ, ਕੀ ਤੁਹਾਡੀ ਸੋਚ ਗੋਰਿਆਂ ਦੀ ਵੱਡੀ ਸੋਚ ਵਰਗੀ ਹੈ? ਕੀ ਤੁਹਾਡੇ ਵੀ ਉੱਥੇ ਰਾਤ ਨੂੰ ਲੜਕੀ 12 ਵਜੇ ਇਕੱਲੀ ਘੁੰਮ ਸਕਦੀ ਹੈ? ਇੱਥੇ ਤਾਂ ਘੁੰਮਦੀਆਂ ਕੈਨੇਡਾ, ਅਮਰੀਕਾ, ਜਿਹੜਾ ਗੋਰਿਆਂ ਦੀ ਤੁਸੀਂ ਗੰਦੀ ਕਾਮੇਡੀ ਤੁਸੀਂ ਕਹਿ ਰਹੇ ਹੋ ਵੀ ਉੱਥੋਂ ਲਈ ਹੈ, ਉਹ ਵੀ ਤਾਂ ਕਰਦੇ ਹੀ ਹੈ। ਸੋ ਉਹ ਉਹਨਾਂ ਦਾ ਕਲਚਰ, ਉਹਨਾਂ ਦੇ ਵਿੱਚ ਜੇ ਉਹ ਸਾਰਾ ਕੁਝ ਹੈ ਤਾਂ ਉਹਨਾਂ ਦੇ ਵਿੱਚ ਆਜ਼ਾਦੀ ਵੀ ਹੈ, ਉਹਨਾਂ ਦੇ ਵਿੱਚ ਖਤਰਾ ਨਹੀਂ ਹੈ ਵੀ ਕੋਈ ਇਕੱਲੀ ਕੁੜੀ ਜਿਹੜੀ ਆ ਉਹ ਜਾ ਨਹੀਂ ਸਕਦੀ, ਇੰਨੇ ਰੇਪ ਹੋ ਰਹੇ ਨੇ ਦਿਨ ਦੇ। ਮੈਨੂੰ ਹੁਣੇ ਤੁਸੀਂ ਗੂਗਲ ਕਰ ਲਓ, ਇੱਕ ਪਾਸੇ ਭਾਰਤ ਦੇ ਵਿੱਚ ਲਿਖੋ ਭਈ ਐਵਰੀ ਡੇ ਕਿੰਨੇ ਰੇਪ ਹੁੰਦੇ ਆ, ਉਸ ਤੋਂ ਬਾਅਦ ਤੁਸੀਂ ਅਮਰੀਕਾ ਲਿਖ ਲਓ, ਕੈਨੇਡਾ, ਇੰਗਲੈਂਡ ਲਿਖ ਲਓ। ਸੋ ਫਿਰ ਤੁਸੀਂ ਜਿਹੜੀਆਂ ਚੰਗੀਆਂ ਚੀਜ਼ਾਂ ਉਹਨੂੰ ਤੁਸੀਂ ਅਡਾਪਟ ਨਹੀਂ ਕਰਨਾ। ਹੁਣ ਤੁਸੀਂ ਕੁਝ ਵੀਡੀਓਜ਼ ਦੇਖੀਆਂ ਹੋਣੀਆਂ, ਚਲੋ ਆਪਾਂ ਇਸ ਪੱਧਰ ਦੇ ਉੱਤੇ ਆ ਕੇ ਵੀ ਗੱਲ ਕਰ ਲੈਂਦੇ ਹਾਂ। ਗੋਆ ਬੀਚ ਦੀਆਂ ਤੁਸੀਂ ਵੀਡੀਓ ਦੇਖੋ, ਕਈ ਵਾਰੀ ਤੁਹਾਡੇ ਅੱਗੇ ਆ ਜਾਂਦੀਆਂ ਰੀਲਸ, ਉਹਦੇ ਵਿੱਚ ਜਿਹੜੀਆਂ ਬਾਹਰੋਂ ਜਿਹੜੀਆਂ ਵੈਸਟ ਤੋਂ ਬੀਬੀਆਂ ਜਾਂਦੀਆਂ ਨੇ ਉੱਥੇ, ਕਿਉਂਕਿ ਉਹ ਸਸਤਾ ਪੈਂਦਾ ਨਾ, ਇਸ ਕਰਕੇ ਜਿਹੜੇ ਅਫੋਰਡ ਨਹੀਂ ਕਰਦੇ ਗੋਰੇ ਵੱਡੇ ਦੇਸ਼ਾਂ 'ਚ ਜਾ ਕੇ ਆਪਣਾ ਸਮਰ ਜਿਹੜਾ ਆਪਣੇ ਸਨਬਾਥ ਕਰਨਾ ਜਾਂ ਜਿਹੜਾ ਸਮਰ ਦੇ ਵਿੱਚ ਉਹ ਜਾਂਦੇ ਸਮੁੰਦਰਾਂ ਦੇ ਕੰਢੇ ਤੇ, ਜੇ ਜਿਹੜੇ ਉਹ ਅਫੋਰਡ ਨਹੀਂ ਕਰਦੇ ਉਹ ਇੰਡੀਆ ਦੀਆਂ ਇਹ ਜਿਹੜੀਆਂ ਚੀਪ ਬੀਚਸ ਹੈਗੀਆਂ ਉਹਨਾਂ ਨੂੰ ਚੂਜ਼ ਕਰ ਲੈਂਦੇ ਆ ਵੀ ਚਲੋ ਅਸੀਂ ਉੱਥੇ ਜਾ ਕੇ ਆਪਣਾ ਇਹ ਸਮਰ ਜਿਹੜਾ 1-2 ਮਹੀਨੇ ਦਾ ਉੱਥੇ ਕੱਢਦੇ ਹਾਂ ਕਿਸੇ ਸਮੁੰਦਰ ਦੇ ਕੰਢੇ ਤੇ। ਸੋ ਤੁਸੀਂ ਦੇਖੋ ਉੱਥੇ ਆਲੇ ਦੁਆਲੇ ਕਾਲੇ ਪੀਲੇ ਜਿਹੇ ਲੋਕ ਕਿਵੇਂ ਆ ਕੇ ਆਪਣੀਆਂ ਲਾਲਾਂ ਜਿਹੜੀਆਂ ਲਮਕਾਉਂਦੇ ਉਹਨਾਂ ਗੋਰੀਆਂ ਦੇ ਵਿੱਚ ਬਹਿ ਜਾਂਦੇ ਆ ਕੇ ਧੱਕੇ ਦੇ ਨਾਲ, ਉਹਨਾਂ ਨੂੰ ਕਹਿੰਦੇ ਸਾਡੇ ਨਾਲ ਫੋਟੋ ਖਿਚਾਓ, ਸਾਨੂੰ ਐਦਾਂ ਕਰੋ, ਸਾਡੇ ਨਾਲ ਉਹ ਕਰੋ। ਉਸ ਤੋਂ ਬਾਅਦ ਉੱਥੇ ਕਿੰਨੇ ਘਿਨਾਉਣੇ ਕੰਮ ਵੀ ਹੋਏ ਆ, ਠੀਕ ਹੈ। ਸੋ ਇਹ ਰਿਐਲਿਟੀ ਹੈ ਸਾਡੀ। ਅਸਲ ਦੇ ਵਿੱਚ ਆ ਜਿਹੜੀ ਕਾਮੇਡੀ ਦੇ ਵਿੱਚੋਂ ਨਿਕਲ ਰਿਹਾ ਨਾ ਇਹ ਜੋ ਸਾਰਾ ਕੁਝ, ਇਹ ਅੰਦਰ ਸੋਚ ਭਰੀ ਹੋਈ ਹੈ ਲੋਕਾਂ ਦੇ। ਇਹ ਤੁਸੀਂ ਦੇਖੋ ਵੀ ਸਿਰਫ ਇੱਕ ਬ੍ਰੇਕ ਬੰਨ ਲਾਈ ਹੋਈ ਹੈ ਤੇ ਕਿਤੇ ਮਾੜੇ ਮੋਟੇ ਕਾਨੂੰਨ ਦੇ ਡਰ ਨੇ, ਲੋਕਾਂ ਦੀਆਂ ਗਾਲਾਂ ਦੇ ਡਰ ਨੇ ਲਾਈ ਹੋਈ। ਜੇ ਅੱਜ ਇਹ ਗਾਲਾਂ ਹਟ ਜਾਣ, ਜੇ ਅੱਜ Ranveer Allahbadia ਦੀ ਇਹ ਗੱਲ ਦੇ ਉੱਤੇ ਇਹਨੂੰ ਇਗਨੋਰ ਕਰ ਦਿੱਤਾ ਜਾਂਦਾ ਤਾਂ ਉਹਨੇ ਹੋਰ ਵਧਣਾ ਸੀ, ਕਿਉਂਕਿ ਇਹ ਸੋਚ ਭਰੀ ਹੋਈ ਹੈ ਅੰਦਰ।
ਇਹ ਸਾਡੇ ਲੋਕਾਂ ਦੀ ਜਿਹੜੀ ਸੋਚ ਹੈ ਨਾ ਇਸ ਕੰਟੀਨੈਂਟ ਦੇ ਵਿੱਚ ਆਪਾਂ ਕਹੀਏ, ਇਹਦੇ ਵਿੱਚ ਆ ਵੀ ਪਾਕਿਸਤਾਨ ਵੀ ਆ ਜਾਂਦਾ, ਪਾਕਿਸਤਾਨ ਦੇ ਵਿੱਚ ਵੀ ਆਹੀ ਹਾਲ ਆ, ਠੀਕ ਹੈ। ਉੱਥੇ ਵੀ ਅਸ਼ਲੀਲਤਾ, ਕਾਮ ਜਾਂ ਫਿਰ ਔਰਤ ਦੇ ਪ੍ਰਤੀ ਜਿਹੜੀ ਹੈਗੀ ਹੈ ਇੱਕ ਗੰਦੀ ਸੋਚ ਜਿਹੜੀ ਹੈਗੀ ਹੈ, ਉਹ ਬੜੇ ਵੱਡੇ ਪੱਧਰ ਦੇ ਉੱਤੇ ਕੰਮ ਕਰਦੀ ਹੈ। ਉਸੇ ਤਰੀਕੇ ਦੇ ਨਾਲ ਇੱਧਰ ਹੈ। ਸੋ ਮੇਰੇ ਕਹਿਣ ਦਾ ਭਾਵ ਹੈ ਵੀ ਜਿਹੜੀਆਂ ਚੰਗੀਆਂ ਚੀਜ਼ਾਂ ਤੁਸੀਂ ਲੈ ਰਹੇ ਹੋ ਉਹ ਠੀਕ ਹੈ, ਤੇ ਜੇ ਮਾੜੀਆਂ ਚੀਜ਼ਾਂ ਤੁਸੀਂ ਉਹ ਚੱਕੀ ਜਾਓ, ਚੰਗੀਆਂ ਚੀਜ਼ਾਂ ਚੱਕੋ ਨਾ, ਤੇ ਫਿਰ ਗੱਲ ਕਿੱਧਰ ਨੂੰ ਜਾਂਦੀ ਹੈ? ਫਿਰ ਤਾਂ ਤੁਹਾਡੀ ਇਹਦੇ ਵਿੱਚ ਸਭ ਤੋਂ ਵੱਡੀ ਗਲਤੀ ਹੈਗੀ ਹੈ। ਸੋ ਤੁਸੀਂ ਇੰਨੇ ਜੋਗੇ ਹਜੇ ਨਹੀਂ ਹੋਏ ਭਈ ਤੁਸੀਂ ਉਹਨਾਂ ਦੇ ਟਾਈਪ ਦੀ ਕਾਮੇਡੀ ਤੁਸੀਂ ਲੈ ਕੇ ਆਓ ਤੇ ਤੁਹਾਡੇ ਲੋਕ ਸੁਣਨ ਉਹਨੂੰ ਉਸੇ ਤਰੀਕੇ ਦੇ ਨਾਲ ਇੱਕ ਐਂਟਰਟੇਨਮੈਂਟ ਸਮਝ ਕੇ ਤੇ ਭੁੱਲ ਜਾਣ, ਫੋਰਗੇਟ ਕਰ ਦੇਣ। ਨਹੀਂ, ਇਹ ਤੁਹਾਡਾ ਸਾਰਾ ਜੋ ਤੁਸੀਂ ਕਰ ਰਹੇ ਹੋ ਟੀਵੀਆਂ ਦੇ ਉੱਤੇ, ਇਹਦਾ ਪ੍ਰਭਾਵ ਉੱਥੇ ਦੇ ਲੋਕਾਂ ਤੇ ਪੈ ਰਿਹਾ, ਕਿਉਂਕਿ ਮੈਂਟੈਲਿਟੀ ਸਾਡੀ ਬਹੁਤ ਛੋਟੀ ਹੈ, ਉਹ ਫਿਰ ਅਸਲ ਸਮਾਜ ਦੇ ਉੱਤੇ ਪ੍ਰਭਾਵ ਪੈਂਦਾ। ਸੋ ਬੜੀ ਮਤਲਬ ਆਪਾਂ ਇਹੀ ਕਹਿ ਸਕਦੇ ਹਾਂ ਵੀ ਇੱਕ ਘਟੀਆ ਪ੍ਰਚਲਨ ਹੈਗਾ ਇਹ ਜਿਹੜਾ ਕਾਮੇਡੀ ਦਾ ਇੱਕ ਦੌਰ ਇਹਨਾਂ ਨੇ ਚਲਾਇਆ ਹੋਇਆ। 10, 15, 20 ਜਾਣੇ ਨੇ ਮੈਨੂੰ ਲੱਗਦਾ ਵੀ ਇਹਨਾਂ ਦੀਆਂ ਮੈਂ ਜ਼ਿਆਦਾ ਦੇਖਦਾ, ਬਾਕੀ ਮੇਰਾ ਕੋਈ ਇੰਨਾ ਇੰਟਰਸਟ ਨਹੀਂ ਇਹਦੇ ਵਿੱਚ ਹੁੰਦਾ। ਜਿਹੜੀ ਸਟੈਂਡ ਅਪ ਕਾਮੇਡੀ ਕਰਦੇ ਆ, ਉਹ ਬਹੁਤ ਮਤਲਬ ਕਿ ਅਸ਼ਲੀਲ ਟਾਈਪ ਦੀ ਕਾਮੇਡੀ ਕਰਦੇ ਆ ਤੇ ਵਲਗਰ ਜਿਹੜੀ ਹੈਗੀ ਉਹਨਾਂ ਦੀ ਕਾਮੇਡੀ ਹੁੰਦੀ ਹੈ। ਪੰਜਾਬ ਦੇ ਪੋਡਕਾਸਟਰਾਂ ਦਾ ਵੀ ਮੈਂ ਤੁਹਾਨੂੰ ਦੱਸ ਦਿੱਤਾ ਕਿ ਉਧਰ ਵੀ ਸ਼ੁਰੂਆਤ ਹੋ ਰਹੀ ਆ, ਉਹਨਾਂ ਨੂੰ ਵੀ ਰੋਕਿਆ ਜਾਣਾ ਚਾਹੀਦਾ। ਤੇ ਹੋਰ ਜਿਹੜੇ ਹੈਗੇ ਆ ਵੀਡੀਓਜ਼ ਬਣਾਉਣ ਵਾਲੇ ਜਿਹੜੇ ਹੈਗੇ 5-7, ਸੋ ਫੇਰ ਆਪਾਂ ਮਤਲਬ ਕਿ ਇੱਕ ਵਧੀਆ ਸਮਾਜ ਸਿਰਜ ਸਕਦੇ ਹਾਂ। ਸੋ ਬੜਾ ਕੁਛ ਹੈ। ਦੇਖੋ, ਸਮਾਜ ਦੇ ਵਿੱਚ ਵਲਗੈਰਿਟੀ ਫੈਲਾਉਣ ਵਾਲੇ ਇਹਨਾਂ ਜਿਹੜੇ ਸਾਰੇ ਯੂਟਿਊਬਰ ਨੇ ਜਾਂ ਪਬਲਿਕ ਫਿਗਰਸ ਹੈਗੀਆਂ, ਇਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਦੋ ਵੱਡੀਆਂ ਉਦਾਹਰਨਾਂ ਆਪਾਂ ਦੇ ਸਕਦੇ ਹਾਂ। ਹਨੀ ਸਿੰਘ, ਜਿਹਨੇ ਪੰਜਾਬੀ ਗਾਇਕੀ ਦੇ ਵਿੱਚ ਵੀ ਅਸ਼ਲੀਲਤਾ ਲਿਆਂਦੀ, ਉਹਦੀ ਵੀ ਇੱਕ ਇੰਟਰਵਿਊ ਦੇ ਵਿੱਚ ਇੱਕ ਪਾਰਟ ਹੈ ਜਿੱਥੇ ਉਹਨੇ ਇਹ ਗੱਲ ਕਬੂਲ ਕੀਤੀ ਹੈ ਕਿ ਮੈਨੂੰ ਅਫਸੋਸ ਹੁੰਦਾ ਹੈ ਕਿ ਮੇਰੇ ਬੱਚੇ, ਮੇਰੀਆਂ ਆਉਣ ਵਾਲੀਆਂ ਅਗਲੀਆਂ ਜਨਰੇਸ਼ਨ, ਮੇਰੀਆਂ ਭਤੀਜੀਆਂ, ਮੇਰੇ ਭਤੀਜੇ, ਮੇਰੇ ਭਾਂਜੇ ਭਾਂਜੀਆਂ ਕਹਿੰਦੇ ਆ ਵੀ ਉਹ ਮੇਰੇ ਉਹ ਵਲਗਰ ਜਿਹੜੇ ਗੀਤ ਹੈਗੇ ਉਹ ਨਾ ਦੇਖਣ, ਕਿਉਂਕਿ ਮੈਨੂੰ ਅਫਸੋਸ ਹੁੰਦਾ ਵੀ ਜੇ ਉਹ ਦੇਖਣਗੇ ਤੇ ਉਹਨਾਂ ਤੇ ਕੀ ਪ੍ਰਭਾਵ ਪਏਗਾ। ਇਸੇ ਤਰੀਕੇ ਦੇ ਨਾਲ ਸਨੀ ਲਿਓਨੀ ਇੱਕ ਅਡਲਟ ਫਿਲਮ ਸਟਾਰ ਕਹਿ ਲਈਏ, ਫਿਲਮ ਐਕਟਰੈਸ ਕਹਿ ਲਈਏ, ਜਾਂ ਉਹਨੇ ਅਡਲਟ ਫਿਲਮਸ ਬਣਾਈਆਂ, ਉਹਨੇ ਵੀ ਇਹ ਗੱਲ ਕਬੂਲ ਕੀਤੀ ਹੈ ਕਿ ਮੇਰੀਆਂ ਆਉਂਦੀਆਂ ਜਨਰੇਸ਼ਨਸ ਜਿਹੜੀਆਂ ਉਹ ਮੈਂ ਚਾਹੁੰਦੀ ਹਾਂ ਕਿ ਇਹ ਚੀਜ਼ਾਂ ਨਾ ਦੇਖਣ, ਮੈਨੂੰ ਖੇਦ ਹੁੰਦਾ ਆਪਣੇ ਕੀਤੇ ਦੇ ਉੱਤੇ।
ਜੀ ਸਰ, ਤੁਸੀਂ ਕਾਫੀ ਕਹਿ ਲਓ ਕਿਸੇ ਵਿਚਾਰ ਦਿੰਦੇ ਹੋ ਜੋ ਸਾਡੇ ਦਰਸ਼ਕਾਂ ਨੂੰ ਕਾਫੀ ਪਸੰਦ ਵੀ ਆਉਂਦੇ ਨੇ। ਉਮੀਦ ਕਰਦੇ ਹਾਂ ਦਰਸ਼ਕਾਂ ਨੂੰ ਸਾਡੇ ਵਿਚਾਰ ਪਸੰਦ ਆਏ ਹੋਣਗੇ। ਜੇ ਪਸੰਦ ਆਏ ਨੇ ਤਾਂ ਦਰਸ਼ਕਾਂ ਨੂੰ ਬੇਨਤੀ ਕਰਾਂਗੇ ਕਿ ਸਾਡੇ ਚੈਨਲ ਨੂੰ ਹੁਣ ਵੱਧ ਤੋਂ ਸਬਸਕ੍ਰਾਈਬ ਕਰੋ, ਵੱਧ ਤੋਂ ਸ਼ੇਅਰ ਕਰੋ। 1 ਲੱਖ ਸਬਸਕ੍ਰਾਈਬ ਸਾਡੇ ਪੂਰੇ ਹੋਣ ਤੇ Pride Punjab TV ਕਹਿ ਲਓ ਕਿ ਬਹੁਤ ਨਵੇਂ ਅਤੇ ਬਹੁਤ ਸਾਡੇ ਦਰਸ਼ਕਾਂ ਲਈ ਜ਼ਰੂਰੀ ਪ੍ਰੋਗਰਾਮ ਲੈ ਕੇ ਤੁਹਾਡੇ ਕਹਿ ਲਓ ਕਿ ਦਰਸ਼ਕਾਂ ਦੇ ਕਚਹਿਰੀ ਵਿੱਚ ਹਾਜ਼ਰ ਹੋਵੇਗਾ। ਧੰਨਵਾਦ।